ਹੈਲੋ ਫਰੈਂਡ, ਸਵਾਤੀ ਤੁਹਾਡਾ Harinder Boutique ਚੈਨਲ ਤੇ। ਅੱਜ ਦੀ ਵੀਡੀਓ 'ਚ ਆਪਾਂ ਕਰਾਂਗੇ ਜੀ ਵੱਡੇ ਵਰ ਦੀ ਦੋ ਕਲੀਆਂ ਵਾਲੀ ਸਲਵਾਰ ਦੀ ਕਟਿੰਗ, ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ ਜੀ। ਕਰਦੇ ਹਾਂ ਸਟਾਰਟ ਵੀਡੀਓ। ਆ ਦੇਖੋ, ਪਹਿਲਾਂ ਤੁਹਾਨੂੰ ਕੱਪੜਾ ਖੋਲ ਕੇ ਦਿਖਾਉਂਦੇ ਹਾਂ ਇਸ ਦਾ ਬਾਰੇ ਜਿਹੜਾ ਕਿੰਨਾ ਵੱਡਾ। ਇਹ ਹੈਗੀ ਕੰਨੀ ਸਾਈਡ। ਆ ਦੇਖਿਏ, ਪੌਣੇ ਦੋ ਮੀਟਰ ਕੱਪੜਾ ਹੈ। ਇਹ ਹੈਗੀ ਕੰਨੀ, ਇੱਧਰੋਂ ਕੰਨੀ ਹੈ, ਲੰਬਾਈ ਇਹ ਕੱਪੜੇ ਦੀ। ਤਾਂ ਇਹ ਹੈਗਾ ਅਰਜ ਇੱਧਰੋਂ, ਦੇਖੋ ਕਿੰਨਾ ਵੱਡਾ ਅਰਜ ਹੈ ਇੱਧਰ, ਦੇਖ ਕਿੰਨਾ ਵੱਡਾ ਵਾਰ ਇਸ ਕੱਪੜੇ ਦਾ। ਤਾਂ ਡਬਲ ਕਰਕੇ ਤੁਹਾਨੂੰ ਦਿਖਾਉਂਦੇ ਹਾਂ ਜੀ। ਆ ਦੇਖੋ, ਐਡਾ ਵੱਡਾ ਵਾਰ ਇਸ ਦਾ। ਆਪਾਂ ਫੋਰ ਫੋਲਡ ਕਰ ਲਿਆ ਕੱਪੜੇ ਨੂੰ, ਫਿਰ ਇਹ ਦੇਖੋ ਵਾਰ ਕਿੰਨਾ ਵੱਡਾ। ਤਾਂ ਹੁਣ ਆਪਾਂ ਕੱਪੜੇ ਨੂੰ ਪੁੱਠਾ ਕਰ ਲਿਆ, ਦੇਖੋ। ਤਾਂ ਆਪਾਂ ਕੱਪੜੇ ਨੂੰ ਡਬਲ ਕਰਕੇ ਰੱਖ ਲਿਆ। ਦੇਖੋ, ਪੁੱਠੇ ਪਾਸੇ ਜਿਹੜੇ ਆਪਾਂ ਨਿਸ਼ਾਨ ਲਗਾਉਣੇ ਹੁੰਦੇ ਆ। ਤਾਂ ਪਹਿਲਾਂ ਆਪਾਂ ਹੁਣ ਕੀ ਕਰਾਂਗੇ, ਪਹਿਲਾਂ ਤੁਹਾਨੂੰ ਦੱਸਾਂਗੇ ਨਾਪ ਇਹਨਾਂ ਦਾ। ਲੈਂਥ ਹੈਗੀ ਸਲਵਾਰ ਦੀ ਤੇਤੀ ਇੰਚ, ਬੈਲਟ ਸਾਢੇ ਬਾਈ ਇੰਚ, ਪੌਂਚਾ ਸਾਢੇ ਛੇ, ਚੋਲੀ ਨੌ ਇੰਚ। ਪਹਿਲਾਂ ਕੱਪੜੇ ਇਸ ਤਰ੍ਹਾਂ ਆਪਾਂ ਸੈੱਟ ਕਰ ਲਵਾਂਗੇ। ਪਹਿਲਾਂ ਕੱਟਾਂਗੇ ਜੀ ਬੈਲਟ, ਬੈਲਟ ਦੀ ਕਟਿੰਗ ਕਰਾਂਗੇ। ਬੈਲਟ ਸਾਢੇ ਚਾਰ ਇੰਚ ਆਪਾਂ ਜਿਵੇਂ ਤਿਆਰ ਕਰਨੀ ਹੈ, ਤੇਤੀ ਦੇ ਵਿੱਚੋਂ ਸਾਢੇ ਚਾਰ ਇੰਚ ਮਾਈਨਸ ਕਰਾਂਗੇ, ਸਾਢੇ ਅਠਾਈ ਇੰਚ, ਸਾਢੇ ਅਠਾਈ 'ਚ ਇੱਕ ਇੰਚ ਪਲੱਸ ਕਰਾਂਗੇ, ਸਾਢੇ ਉਨੱਤੀ ਇੰਚ। ਤਾਂ ਹੁਣ ਆਪਾਂ ਪਹਿਲਾਂ ਬੈਲਟ ਕੱਢਾਂਗੇ। ਸਾਢੇ ਚਾਰ ਇੰਚ ਆਪਾਂ ਬੈਲਟ ਤਿਆਰ ਕਰਨੀ ਹੈ, ਤਾਂ ਆਪਾਂ ਸੱਤ ਇੰਚ ਦੀ ਜਿਹੜੀ ਕਟਿੰਗ ਕਰਾਂਗੇ ਬੈਲਟ ਦੀ। ਇਸ ਤਰ੍ਹਾਂ ਸੱਤ ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ, ਇਸ ਨਿਸ਼ਾਨ ਦੇ ਉੱਪਰ ਉੱਪਰ ਕਟਿੰਗ ਕਰ ਦਾਂਗੇ। ਤਾਂ ਬੈਲਟ ਹੁਣ ਹੈਗੀ ਇਹਨਾਂ ਦੀ ਸਾਢੇ ਬਾਈ ਇੰਚ, ਤਾਂ ਆਪਾਂ ਰੱਖਾਂਗੇ ਸਾਢੇ ਤੇਈ ਇੰਚ। ਇਧਰੋਂ ਕੱਪੜੇ ਬਰਾਬਰ ਕਰ ਲਾਂਗੇ, ਇਧਰੋਂ ਕਟਿੰਗ ਕਰ ਦਾਂਗੇ। ਸਾਢੇ ਤੇਈ ਇੰਚ ਤੇ ਆਪਾਂ ਇਧਰੋਂ ਕਟਿੰਗ ਕਰਾਂਗੇ ਬੈਲਟ ਦੀ, ਇੱਕ ਇੰਚ ਰੱਖਾਂਗੇ ਮਾਰਜਨ ਵਾਸਤੇ। ਹਲੋ, ਇਹ ਹੋ ਗਈ ਬੈਲਟ ਦੀ ਕਟਿੰਗ। ਇਹ ਪੌਂਚਾਂ ਤੇ ਕੱਪੜਾ ਜਿਹੜਾ ਕੰਮ ਆਊਗਾ। ਆਹ ਦੇਖੋ, ਇੰਨਾ ਵੱਡਾ ਵਾਰ ਹੈ। ਤਾਂ ਹੁਣ ਆਪਾਂ ਜਿਹੜੇ ਪੌਂਚੇ ਆਪਾਂ ਵਿੱਚੇ ਦੇ ਪੌਂਚੇ ਕੱਢਾਂਗੇ। ਤਾਂ ਹੁਣ ਆਪਾਂ ਨੂੰ ਚਾਹੀਦੀ ਹੈ ਸਾਢੇ ਉਨੱਤੀ ਇੰਚ ਸਲਵਾਰ ਦੀ ਲੰਬਾਈ ਜਿਹੜੀ ਸਾਢੇ ਉਨੱਤੀ ਇੰਚ। ਤਾਂ ਆਪਾਂ ਇਸ ਤਰ੍ਹਾਂ ਫੋਲਡ ਕਰ ਲਾਂਗੇ ਕੱਪੜੇ ਨੂੰ, ਇਸ ਤਰ੍ਹਾਂ ਫੋਲਡ ਕਰਕੇ ਰੱਖ ਲਾਂਗੇ। ਆਹ ਦੇਖੋ ਜੀ, ਤਾਂ ਕੱਪੜੇ ਨੂੰ ਆਪਾਂ ਸੈੱਟ ਕਰਕੇ ਰੱਖ ਲਿਆ ਜੀ। ਹੁਣ ਆਪਾਂ ਕੀ ਕਰਨਾ ਜੀ, ਹੁਣ ਆਪਾਂ ਇਸ ਵਿੱਚ ਪੌਂਚਾ ਕੱਢਣਾ ਹੈ। ਬੈਲਟ ਆਪਾਂ ਉਤਾਰ ਲਈ ਸਾਈਡ ਤੋਂ। ਤਾਂ ਹੁਣ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਂਦੇ ਕੱਪੜੇ ਨੂੰ। ਪੌਂਚਾ ਆਪਾਂ ਨੂੰ ਜਿਵੇਂ ਚਾਹੀਦਾ ਸਾਢੇ ਛੇ ਇੰਚ, ਤਾਂ ਸਾਢੇ ਛੇ ਇੰਚ ਆਪਾਂ ਇੱਥੋਂ ਫੋਲਡ ਕਰ ਦਾਂਗੇ ਕੱਪੜੇ ਨੂੰ। ਲੰਬਾਈ ਲੈਣੀ ਹੈ ਸਾਢੇ ਉਨੱਤੀ ਇੰਚ, ਸਾਢੇ ਉਨੱਤੀ ਇੰਚ ਇੱਥੇ ਲੰਬਾਈ ਆਪਣੀ, ਥੋੜ੍ਹੀ ਜਿਹੀ ਵੱਧ ਹੈ, ਤਾਂ ਇਹ ਕਟਿੰਗ ਕਰ ਦਾਂਗੇ ਸਾਈਡ ਤੋਂ।
ਸਾਢੇ ਛੇ ਜਿਵੇਂ ਇਹ ਹੈ ਤੇ ਦੋ ਇੰਚ ਆਪਾਂ ਇੱਧਰੋਂ ਐਕਸਟਰਾ ਰੱਖਾਂਗੇ, ਤੇ ਟੋਟਲ ਹੋਊਗਾ ਆਪਣਾ ਸਾਢੇ ਅੱਠ ਇੰਚ। ਦੋ ਇੰਚ ਆਪਾਂ ਇੱਧਰੋਂ ਕੁੰਦਾ ਲੈ ਲਿਆ, ਦੇਖੋ ਪੌਂਚੇ ਤੇ ਇੱਥੋਂ ਇਹ ਆਪਾਂ ਇੱਥੋਂ ਤੱਕ ਆਪਣਾ ਜਿਹੜਾ ਪੌਂਚਾ ਹੋ ਗਿਆ, ਇਹ ਪੌਂਚਾ ਹੋ ਗਿਆ ਤੇ ਇਹ ਲੈ ਲਿਆ ਆਪਾਂ ਕੁੰਦਾ ਦੋ ਇੰਚ। ਇਸ ਤਰ੍ਹਾਂ ਇੱਧਰੋਂ ਦੋ ਇੰਚ ਲਵਾਂਗੇ ਕੁੰਦਾ। ਤਾਂ ਹੁਣ ਇਸ ਨਿਸ਼ਾਨ ਨੂੰ ਉਸ ਨਿਸ਼ਾਨ ਦੇ ਨਾਲ ਆਪਾਂ ਮਿਲਾ ਦਾਂਗੇ ਇਸ ਤਰ੍ਹਾਂ। ਹਲੇ ਨਿਸ਼ਾਨ ਆਪਾਂ ਲਗਾ ਲਿਆ, ਹੁਣ ਨਿਸ਼ਾਨ ਦੇ ਉੱਪਰ ਉੱਪਰ ਕਟਿੰਗ ਕਰ ਦਾਂਗੇ। ਇੱਥੋਂ ਸੇ ਇਹਨਾਂ ਬੰਦ ਪੀਸ ਦੀ ਕਟਿੰਗ ਕਰ ਦਾਂਗੇ ਇੱਧਰੋਂ। ਤਾਂ ਹੁਣ ਆਪਾਂ ਕੀ ਕਰਨਾ ਜੀ, ਹੁਣ ਆਪਾਂ ਇਹਨਾਂ ਕੁੰਦਿਆਂ ਨੂੰ ਇਸ ਤਰ੍ਹਾਂ ਉੱਪਰ ਰੱਖ ਲੈਣਾ। ਇਸ ਤਰ੍ਹਾਂ ਜਿਹੜੇ ਇਹ ਕੁੰਦੇ ਆ ਉਹਨੇ ਇੱਧਰੋਂ ਪੌਂਚੇ ਨਾਲ ਅਟੈਚ ਹੋ ਜਾਣਗੇ, ਇੱਧਰੋਂ ਆਪਾਂ ਕਟਿੰਗ ਨਹੀਂ ਕਰਾਂਗੇ, ਇਹ ਬੰਦ ਰਹੂਗਾ ਇੱਧਰੋਂ ਆਹ ਪੀਸ। ਤਾਂ ਇੱਧਰੋਂ ਜਿਹੜੇ ਆਹ ਕੁੰਦੇ ਇੱਧਰੋਂ ਅਟੈਚ ਹੋ ਜਾਣਗੇ, ਇਹਨਾਂ ਨੂੰ ਕਹਿੰਦੇ ਦੋ ਕਲੀਆਂ ਵਾਲੀ ਸਲਵਾਰ। ਤਾਂ ਇਸ ਤਰ੍ਹਾਂ ਆਪਾਂ ਕੱਪੜੇ ਸੈੱਟ ਕਰਕੇ ਤੇ ਤਾਂ ਹੁਣ ਜਿਹੜੇ ਇੱਧਰੋਂ ਝੋਲੀ ਆ ਉਹ ਕੱਢਾਂਗੇ ਵਿੱਚੋਂ। ਹੁਣ ਕੱਪੜੇ ਆਪਾਂ ਸੈੱਟ ਕਰਕੇ ਚੰਗੀ ਤਰ੍ਹਾਂ ਰੱਖ ਲਵਾਂਗੇ। ਝੋਲੀ ਹੈਗੀ ਇਹਨਾਂ ਦੀ ਨੌ ਇੰਚ, ਆਪਾਂ ਦਸ ਇੰਚ ਜਿਹੜੀ ਕਟਿੰਗ ਕਰਾਂਗੇ। ਠੀਕ ਹੈ ਜੀ, ਦਸ ਇੰਚ ਇੱਥੇ ਨਿਸ਼ਾਨ ਲਗਾਵਾਂਗੇ ਆਪਾਂ ਸਿੱਧਾ ਸਟੇਟ ਇੱਕ। ਇਹ ਹੋ ਗਿਆ ਆਪਣਾ ਦਸ ਇੰਚ। ਤਾਂ ਹੁਣ ਇੱਥੋਂ ਕਟਿੰਗ ਕਰ ਦਾਂਗੇ। ਇਹ ਕੱਪੜੇ ਦਾ ਪੌਂਚਾ ਤੇ ਅਟੈਚ ਕਰਾਂਗੇ। ਹਲੋ ਜੀ, ਇਹ ਹੋ ਗਈ ਦੋ ਕਲੀਆਂ ਵਾਲੀ ਸਲਵਾਰ ਦੀ ਕਟਿੰਗ। ਸੈਂਟਰ ਦੇ ਵਿੱਚ ਇੱਧਰੋਂ ਕੱਟ ਲਾ ਦਾਂਗੇ ਤੇ ਜਿਹੜੇ ਬੰਦ ਪੀਸ ਦੀ ਕਟਿੰਗ ਕਰ ਦਾਂਗੇ ਇੱਧਰੋਂ। ਇੱਧਰੋਂ ਬੰਦ ਪੀਸ ਦੀ ਕਟਿੰਗ ਕਰ ਦਾਂਗੇ। ਹਾਲੋ ਜੀ, ਇਹ ਹੋ ਗਈ ਦੋ ਸਲ ਕਲੀਆਂ ਵਾਲੀ ਸਲਵਾਰ ਦੀ ਕਟਿੰਗ। ਦੇਖੋ ਇੱਧਰੋਂ ਆਪਣੇ ਪੌਂਚੇ ਅਟੈਚ ਹੈਗੀ ਹੈ, ਤਾਂ ਬਸ ਇੱਧਰੋਂ ਦੋ ਕਲੀਆਂ ਜਿਹੜੀਆਂ ਆਪਾਂ ਉਹੀ ਜੋੜਦੀਆਂ। ਹਾਂਜੀ, ਦੋ ਕਲੀਆਂ ਵਾਲੀ ਸਲਵਾਰ ਦੀ ਕਟਿੰਗ ਕਟਿੰਗ ਆਪਣੀ ਕੰਪਲੀਟ ਹੋ ਗਈ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਜੀ। ਜੇਕਰ ਚੈਨਲ ਤੇ ਨਵੇਂ, ਚੈਨਲ ਸਬਸਕ੍ਰਾਈਬ ਕਰਨਾ। ਮਿਲਦੇ ਨੈਕਸਟ ਵੀਡੀਓ ਨਾਲ। Thank you.